ਗੱਲ ਕਰਦਾ ਬੁੱਤਰ ਚਾਰ ਕਰਦਾ ਉਹਨਾਂ ਤੇ ਐਨਐਸਏ ਲਾ ਕੇ ਚੱਕ ਕੇ ਅਸਾਮ ਦੀ ਜੇਲਾ ਚ ਬੰਦ ਕਰਦੇ ਅੱਜ ਮੈਨੂੰ ਹੁਣੀ ਹੁਣੀ ਖਬਰ ਮਿਲੀ ਆ ਕਿ ਅੱਜ ਵੀ ਇੱਥੇ ਜਿਹੜਾ ਗ੍ਰੈਸ ਕੱਤਰ ਆ ਉਹਦੇ ਨਾਲ ਫੀਟਿੰਗ ਸੀਗੀ ਕਿ ਜਿਹੜੇ ਬੰਦੀ ਸਿੰਘਾਂ ਦੇ ਪਰਿਵਾਰ ਨੇ ਉਹਨਾਂ ਪਰ ਉੱਥੇ ਵੀ ਮਿੱਠੀ ਗੋਲੀ ਪਾ ਕੇ ਵਾਪਸ ਕਰਦੇ ਕੋਈ ਗੱਲ ਨਹੀਂ ਜੀ 21 ਤਰੀਕ ਤੱਕ ਡਿਕੋ ਜੀ 20 ਦਿਨ ਖੜੋ ਜੀ 25 ਦਿਨ ਖੜੋ ਜੀ ਅਪਰਾਹ ਚ ਲਿਆਵਾਂਗੇ ਮੁੱਖ ਮੰਤਰੀ ਚਾਹੇ ਅੱਜ ਵੀ ਬੰਦੀ ਸਿੰਘਾਂ ਨੂੰ ਪੰਜਾਬ ਦੇ ਆ ਸਕਦਾ ਹੈ ਜਿਹੜੇ ਮਰਜੀ ਬੰਦੀ ਸਿੰਘ ਦੀ ਰਿਹਾਈ ਕਰ ਸਕਦਾ ਹੈ ਇਹ ਗਮਰਾਹ ਕਰ ਰਹੇ ਨੇ ਕੇ ਸੈਂਟਰ ਨੇ ਐਨਐਸਏ ਲਾਈਆ ਪੰਜਾਬ ਸਰਕਾਰ ਨੇ ਰეკਮੈਂਡ ਕਰਕੇ ਇੱਥੋਂ ਭੇਜਿਆ ਉਹਨਾਂ ਤੋਂ ਪ੍ਰਵਾਨਗੀ ਲੈ ਕੇ ਐਨਐਸਏ ਲੱਗੀ ਜੈਂ ਸੈਂਟਰ ਤੇ ਪੰਜਾਬ ਨੇ ਮਿਲ ਕੇ ਐਨਐਸਏ ਲਾਈਆ ਤੇ ਪੰਜਾਬ ਦਾ ਮੁੱਖ ਮੰਤਰੀ ਅੱਜ ਹੀ ਐਨਐਸਏ ਤੋੜ ਕੇ ਅੱਜ ਹੀ ਬਾਹਰ ਦੇ ਅਸਲਾ ਕੀ ਪੰਜਾਬ ਦੇ ਅਸਲਾ ਪਰ ਨਹੀਂ ਇਹਨਾਂ ਨਾਲ ਸਾਡੀ ਜਵਾਬੀ ਦਾ ਸ਼ਰਧਾਰਕ ਕਿਹਣਾ ਕਿ ਆਪਾਂ ਚੁੱਪਾ ਆਪਾਂ ਡਰ ਜੰਨੇ ਆਂ ਲੈਸ ਜੀ ਨਹੀਂ ਪੈ ਜਾਂਦੀ ਅੱਜ ਪਤਾ ਨਹੀਂ ਕੀ ਹੋ ਗਿਆ ਜੇ ਐਂ ਡਰ ਕੇ ਘਰਾਂ 'ਚ ਬੜ ਕੇ ਤਾਂ ਫਿਰ ਸਾਡੇ ਲਈ ਬਚਾਉਣ ਵਾਲੇ ਇੱਥੇ ਰਹਿਣੇ ਨਹੀਂ ਆਉਂਦੇ ਤੇ ਨਕਦਾ ਨੂੰ ਵੀ ਹੁਣ ਜਿਹੜਾ ਇਹ ਚੱਲ ਰਿਹਾ ਹੈ ਇਹਦੇ ਨਾਲ ਹੋ ਸਕਦਾ ਕੋਈ ਕੁਝ ਬਣ ਨਾ ਸਕੇ ਹੁਣ ਦੇਖਦੇ ਕੰਦੇ ਕਿ 2 ਕਿ ਦਿਨਾਂ ਤੱਕ ਕੋਈ ਕਹਿ ਰਿਹਾ ਤਾਂ ਇੱਥੇ ਫਿਰ ਇਦਾਂ ਹਮ ਦੇ ਲੜ ਰਹੇ ਨੇ ਦੇਖੋ ਹੁਣ ਅਸੀਂ ਆਪਣੇ ਬੰਦੇ ਨੂੰ ਮਰਦੇ ਵੀ ਨਹੀਂ ਛੱਡ ਸਕਦੇ ਭਾਈ ਸੰਤ ਸਿੰਘ ਹੈ ਉਹਨਾਂ 7 ਦਿਨ ਹੋ ਗਏ ਪਾਣੀ ਤੱਕ ਨਹੀਂ ਪੀਤਾ ਉਹਦੀ ਹਾਲਤ ਬੜੀ ਗੰਭੀਰ ਹੈ ਚਾਚਾ ਹਰਦੀਪ ਸਿੰਘ ਹੈ ਉਹਦੀ ਹਾਲਤ ਬੜੀ ਗੰਭੀਰ ਹਸਪਤਾਲ ਦਾ ਕਰਾਏ ਹੋਏ ਨੇ ਬਾਕੀ ਬੰਦਾ ਸਿੰਘਾਂ ਦੀ ਹਾਲਤ ਬੜੀ ਖੇਰਾ ਭਾਈ ਅਮਰਪਾਲ ਸਿੰਘ ਸਿੰਘਣੀ ਦੀ ਹਾਲਤ ਬੜੀ ਗੰਭੀਰ ਹੈ ਜਿਹੜੀ ਉੱਥੇ ਮੋਕੇ ਤੇ ਦੇਲ ਦੇ ਅੱਗੇ ਭੁਖੜਤਾਲ ਤੇ ਬੈਠੇ ਨੇ ਵੈਸੇ ਦੇਖੋ ਇਹ ਗੁਰਮੁਖ ਦਾ ਸਿਧਾਂਤ ਤਾਂ ਨਹੀਂ ਆ ਭੁਖੜਤਾਲਾ ਪਰ ਸਾਡੇ ਕੋਲ ਰਾਹ ਜਰੀਆ ਵੀ ਕੀ ਆ ਆਪਣਾ ਰੋਸ ਜ਼ਾਹਰ ਕਰਨ ਦੇ ਦੀ ਜਿਸ ਤਰੀਕੇ ਨਾਲ ਸਟੇਟ ਸੱਟ ਤੇ ਜ਼ਬਰ ਕਰ ਰਹੀ ਆ ਸਾਡਾ ਖਾਤਮਾ ਕਰਨ ਤੇ ਤੁਰੀ ਹੋਈ ਆ ਸਾਡੀ ਹੋਂਦਸਤੀ ਨੂੰ ਮਿਟਾ ਦੇਣਾ ਚਾਹੁੰਦੀ ਆ ਤੇ ਆਪਾਂ ਅੱਜ ਵੀ ਇੱਕ ਦੂਜੇ ਦੇ ਖਿਲਾਫ ਮੋਰਚੇ ਖੋਲ੍ਹੇ ਜਾਂਦੇ ਆ ਯਾਰ چاہے ਸਾਡੇ ਮੋਰਚੇ ਸ਼ੰਭੂ ਲੱਗੇ ਨੇ ਚਾਹੇ ਕਨੌਰੀਆਂ ਤੇ ਲੱਗੇ ਨੇ ਚਾਹੇ ਮਹਾਰਲੀ ਬੰਦੀ ਸਿੰਘਾਂ ਦੀ ਰਿਹਾਈ ਦਾ ਮੋਰਚਾ ਲੱਗੇ ਚਾਹੇ ਇੱਥੇ ਅੰਮ੍ਰਿਤਸਰ ਦੇ ਵਿੱਚ ਇਵਰੂਗੜ ਜਿਹੜੇ ਐਨਐਸਰ ਬੰਦ ਨੇ ਨੌਜਵਾਨ ਉਹਨਾਂ ਨੂੰ ਪੰਜਾਬ ਲਿਆਉਣ ਲਈ ਮੋਰਚਾ ਲੱਗਿਆ ਪੰਜਾਬ ਦੇ ਲੋਕੋ ਹੁਣ ਘਰਾਂ ਦੇ ਵਿੱਚੋਂ ਨਿਕਲੋ ਹੁਣ ਘਰਾਂ 'ਚ ਬੈਠ ਹੁੰਦਾ ਪੇੜਾ ਨਹੀਂ ਹੈ ਜੇ ਹੁਣ ਸਾਡੇ ਨਾਲ ਬਹੁਤ ਮਾੜੇ ਆਨਲਾਈਨ ਸਮੇਂ 'ਚ ਹਾਲਾਤ ਬਣਨੇ ਆ ਜੇ ਅੱਜ ਵੀ ਆਪਾਂ ਆਈ ਇੱਕ ਦੂਜੇ ਦੇ ਖਿਲਾਫ ਆਪਾਂ ਮੋਰਚੇ ਖੋਲ ਕੇ ਬੈਠ ਕੇ ਜਾਂ ਆਪਾਂ ਚੁੱਪ ਕਰਕੇ ਬੈਠ ਗਏ ਤਾਂ ਸਟੇਟ ਦਾ ਜ਼ਬਰਦਸਤ ਨਾ ਇਹ ਜ਼ੁਲਮ ਤੁਸੀਂ ਦੇਖੋਗੇ ਆਨਲਾਈਨ ਸਮੇਂ 'ਚ ਕਿੰਨਾ ਹੋਣਾ ਇਸ ਕਰਕੇ ਬੇਨਤੀ ਆ ਬਈ ਸਾਰੇ ਇਕੱਠੇ ਹੋ ਕੇ ਮੈਂ ਸਮੁੱਚੀ ਕੌਮ ਨੂੰ ਸੰਗਤ ਨੂੰ ਕਲੀਅਰ ਕਰਦਾ ਵੀ ਜਿੱਥੇ ਜਿੱਥੇ ਮੋਰਚੇ ਲੱਗੇ ਾਂ ਦੇ ਵਿੱਚੋਂ ਤਰੋ ਆਪਣੇ ਸਾਧਨ ਲੈ ਕੇ ਤਰੋ ਬਾਰੀਆਂ ਬਣ ਕੇ ਤਰੋ ਪੋਣਿਕ 13000 ਪਿੰਡ ਹੈ ਜੇ 10-10 ਰੋਜ਼ ਇੱਕ ਪਿੰਡ ਦੇ ਵਿੱਚੋਂ ਸਿੰਘ ਪਹੁੰਚ ਪਹੁੰਚਦੇ ਆ ਸੰਗਤ ਪਹੁੰਚਦੀ ਆ ਤਾਂ ਵੀ ਹਜ਼ਾਰਾਂ ਦੀ ਗਿਣਤੀ ਸਾਡੀ ਮੋਰਚਾ ਜੇ ਬਣਦੀ ਆ ਇੱਕ ਸਵਾਲ ਖੜਾ ਹੁੰਦਾ ਕਿ ਮੋਰਚਾ ਮੋਰਚਾ ਜੀ ਫਿਰਦੇ ਰਹਿੰਦੇ ਹੋ ਸਾਡੇ ਬੱਲੇ ਮੋਰਚਾਂ ਤੋਂ ਇਲਾਵਾ ਹੈ ਵੀ ਕੀ ਆ ਉਕੇ ਬਾਗ ਦਾ ਮੋਰਚਾ ਜੈਤੂ ਦਾ ਮੋਰਚਾ ਚਾਪੀਆਂ ਦਾ ਮੋਰਚਾ ਕਿੰਨੇ ਮੋਰਚੇ ਸਾਡੇ ਤੇ ਮੋਰਚਾ ਦੇ ਵਿੱਚੋਂ ਸਾਡੀ ਜਿਹੜੀ ਬੰਦ ਖਲਾਸੀ ਹੋਈ ਆ ਸੋ ਅੱਜ ਵੀ ਸਾਨੂੰ ਮੋਰਚਿਆਂ ਦੀ ਵੀ ਲੋੜ ਆ ਪਰ ਹੁਣ ਦੀ ਇਕੱਠੇ ਲੋੜ ਆ ਮੇਰਾ ਵੀ ਮੈਂ ਬੇਨਤੀ ਆ ਜਿਹੜੀਆਂ 13 ਵੀ ਇੱਥੇ ਪੰਜਾਬ ਦੀ ਲੜ ਰਹੀਆਂ ਨੇ ਉਹਨਾਂ ਖਿਲਾਫ ਮੋਰਚਾ ਨਾ ਖੁੱਲੋ ਸਾਡੇ ਬਖਰੇਵੇਂ ਹੋਣਗੇ ਜਿਹੜੀ ਮਰਜ਼ੀ ਧਰਦੇ ਆਪਾਂ ਹੋਈਏ ਪਰ ਲੜ ਰਹੇ ਲੋਕਾਂ ਦੇ ਖਿਲਾਫ ਆਪਾਂ ਨਾ ਖੁੱਲੋ ਮੋਰਚੇ ਸਾਡਾ ਮੂੰਹ ਦਿੱਲੀ ਵੱਲ ਹੋਣਾ ਚਾਹੀਦਾ ਆਪਣੇ ਲੋਕਾਂ ਵੱਲ ਇੱਕ ਦੋ ਕਟਨਾਮ ਇਦਾਂ ਦੀ ਵਈਆਂ ਹੁਣ ਆ ਚੱਲ ਰਹੀਆਂ ਕਿ ਨੌਜਵਾਨੀ ਖਲਾਅ ਚ ਹਰ ਕਿਸੇ ਨੂੰ ਸਵਾਲ ਕਰ ਰਹੀ ਹੈ ਰੋਕ ਕੇ ਤੁਹਾਡੇ ਨਾਲ ਵੀ ਉਹ ਗੱਲਾਂ ਇਹਦੀ ਨੌਜਵਾਨੀ ਮੈਂ ਨੌਜਵਾਨੀ ਨੂੰ ਲਗਾਤਾਰ ਫੀਲ ਕਰ ਰਿਹਾ ਕਿ ਜਾਵਤ ਦੇ ਸ਼ਾਂਤੀ ਬੜੀ ਜ਼ਰੂਰੀ ਹੈ ਜਦੋਂ ਕੋਈ ਵੀ ਸਿਨਾਰਸ ਲੜਿਆ ਜਾਂਦਾ ਜਾਵਤੇ ਤੋਂ ਜੇ ਬਾਹਰ ਚਲੇ ਜਾਂਦਾ ਸਿਨਾਰਸ ਉਹ ਸਿੰਘਾਂਤ ਛੱਡ ਜਾਂਦੇ ਫੌਜਾਂ ਲੜਦੀਆਂ ਨੇ ਜਾਵਤੇ 'ਚ ਰਹਿ ਕੇ ਆਗੂਆਂ ਦੀ ਕਮਾਂਡਰਾਂ ਦੀ ਰਵਾਈਆਂ 'ਚ ਰਹਿ ਕੇ ਜਿਹੜੇ ਵੀ ਸਾਡੇ ਆਕੂਵਾਂ ਦੇ ਜਿਹੜੇ ਵੀ ਮੋਰਚੇ ਤੇ ਅੱਗੇ ਲੱਗੇ ਹੋਇਆ ਉਹਨਾਂ ਦੇ ਭਰੋਸਾ ਕਰਕੇ ਚੱਲੋ ਤਾਂ ਆਪਾਂ ਮੋਰਚੇ ਫੜੇ ਕਰ ਸਕਦੇ ਜੇ ਆਪਾਂ ਆਪ ਮਹਾਰੇ ਹੋਗੇ ਨੌਜਬਾਨੀ ਦਾ ਮੈਂ ਦਰਦ ਸਮਝਦਾ ਦਿਲਾਂ ਦੇ ਅੰਦਰ ਰੋ ਹੈ ਗੁੱਸਾ ਦਰਦ ਹੈ ਪਰ ਮੈਂ ਇਹ ਬੇਨਤੀ ਕਰਦਾ ਵੀ ਜੇ ਤੁਸੀਂ ਐਸ ਲੋਡ ਚੱਲ ਪਏ ਨਾ ਆਪ ਮਹਾਰੇ ਹੋਗੇ ਅਸੀਂ ਨੁਕਸਾਨ ਹੋਰ ਵੀ ਕਰਾ ਦਾਂਗੇ ਕਿਸੇ ਵੀ ਸੰਘਰਸ਼ ਨੂੰ ਜਿੱਤਣ ਲਈ ਜੰਗ ਨੂੰ ਜਿੱਤਣ ਲਈ ਇੱਕ ਬਿਉਂਦ ਬੰਦੀ ਦੀ ਇੱਕ ਯੋਜਨਾ ਦੀ ਲੋੜ ਹੁੰਦੀ ਹੈ ਉਹ ਯੋਜਨਾ ਉਹ ਬਿਉਂਦ ਬਣਾ ਕੇ ਆਪਾਂ ਜੇ ਚੱਲਾਂਗੇ ਤਾਂ ਸਾਡੇ ਮੋਰਚੇ ਸਫਲ ਹੋਣਗੇ ਸਾਡੇ ਮੋਰਚੇ ਭਤੇ ਹੁਣ ਤੁਸੀਂ ਇੱਥੇ ਆਏ ਹੋ ਲਗਾਤਾਰ ਇੱਥੇ ਬਣੇ ਰਹੋਗੇ ਬਿਲਕੁਲ ਵੀਰੇ ਮੈਂ ਤਾਂ ਦੇਖੋ ਲਗਾਤਾਰ ਮੈਂ ਲੋਕਾਂ ਨੂੰ ਪੀਂਦ ਮੈਂ ਕੱਲ ਵੀ ਪਿੰਡਾਂ ਚ ਆ ਗਿਆ ਆ ਇਹੀ ਪੀਂਦ ਕਰਨ ਗਿਆ ਸੀ ਵੀ ਬਾਈ ਘਰਾਂ ਚ ਨਾ ਪੈ ਜਿੱਥੇ ਵੀ ਮੋਰਚਾ ਲੱਗਿਆ ਉੱਥੇ ਜਾਓ ਤੇ ਇਹਨੂੰ ਇਹਨੂੰ ਹੁਣ ਪੰਜਾਬ ਦੇ ਬੱਚੇ ਖੇਡਣਾ ਖੇਡਣੀਆਂ ਬੰਦ ਕਰ ਦਿਓ ਇਹ ਪੰਚਕ ਮੋਰਚਾ ਹੈ ਇਹ ਕਾਮਰੇਡਾ ਦਾ ਮੋਰਚਾ ਹੈ ਇਹ ਭਲਾਈਤਰ ਦਾ ਮੋਰਚਾ ਭਲਾਈਤਰ ਦਾ ਮੋਰਚਾ ਮੇਰਾ ਵੀ ਇਹ ਮਾਹੌਲ ਨਾ ਸਰਜੋ ਇਹ ਮਾਹੌਲ ਸਰਜਨਲੀ ਤਾਂ ਇਹ ਨਟਬ ਜਿਹੜਾ ਘੜਨ ਦੇ ਦਾ ਸਰਕਾਰ ਹੀ ਬਹੁਤ ਜ਼ੋਰ ਲਾ ਰਹੀ ਹੈ ਆਪਣੇ ਆਈਟੀ ਸਲ ਰਹੀ ਆਪਣੇ ਬੰਦਿਆਂ ਰਹੀ ਵੀ ਇਹਨਾਂ ਨੂੰ ਪਾੜਨਾ ਕਿਵੇਂ ਦਫਾੜ ਕਿਵੇਂ ਕਰ ਰਹਾ ਮੈਂ ਬੇਨਤੀ ਕਰਦਾ ਵੀ ਜੇ ਸਾਨੂੰ ਕਿਸੇ ਦੇ ਅਸੀਂ ਹੱਕ 'ਚ ਵੀ ਨਹੀਂ ਬੋਲਣਾ ਉਹ ਤੇ ਕੁਝ ਵੀ ਨਾ ਬੋਲੋ ਜਿੰਮ ਕਲਪਤੀ ਨਾ ਚੁੱਪ ਹੋ ਜੋ ਤੇ ਜਿੰਨਾ ਚਿਰ ਪੰਜਾਬ ਇਕੱਠਾ ਹੋ ਕੇ ਨਹੀਂ ਲੜਦਾ ਤੁਸੀਂ ਯਾਦ ਰੱਖੋ ਕੱਲੇ ਕੱਲੇ ਨੂੰ ਕੱਢ ਕੇ ਤੁਹਾਨੂੰ ਕੁੱਟਣਗੇ ਵੀ ਮਾਰਨਗੇ ਵੀ ਇਲਾਚੇ ਬੰਦ ਕਰਦੇ ਛੱਡ ਦਿਓ ਯਾਰ ਛੋਟੀਆਂ ਛੋਟੀਆਂ ਗੱਲਾਂ ਸਾਡੇ ਕਿੱਡੇ ਕ ਬਖਰੇਵੇਂ ਨੇ ਜਿਹੜੇ ਅਸੀਂ ਇਕੱਠੇ ਨਹੀਂ ਹੋ ਸਕਦੇ ਪਰ ਬਿਨਾਂ ਗੱਲ ਤੋਂ ਅਸੀਂ ਹਰ ਗੱਲ ਦੇ ਵਿੱਚ ਟੰਗ ਸਾਲ ਲੈਂਦੇ ਹਰ ਗੱਲ ਦੇ ਵਿੱਚ ਅਸੀਂ ਕਹਿੰਦੇ ਆਹ ਮਾੜਾ ਆਹ ਚੰਗਾ ਇੱਕ ਮਿੰਟ ਲਾਉਣੇ ਆ ਅਸੀਂ ਕਿਸੇ ਬੰਦੇ ਨੂੰ ਸਬੰਧ ਤੇ ਚੜਨ ਲਈ ਇੱਕ ਮਿੰਟ ਲਾਉਣਾ ਜੀ ਮਿੰਟ ਤੇਰੇ ਗੱਲ ਸਰਟੀਫਿਕੇਟ ਪਾ ਦਿੰਨੇ ਆ ਇਹ ਗਦਾਰ ਹੈ ਇਹ ਠਿੱਕੀ ਹੈ ਇਹ ਝੂਠ ਗਿਆ ਨਹੀਂ ਜਾਨ ਇੱਕ ਅੱਲਾ ਨਾ ਕਰੋ ਛੱਡ ਦਿਓ ਇਹ ਤਾਂ ਬੇਸੀ ਸਰਕਾਰੀ ਬਹੁਤ ਕੰਮ ਕਰਦੀ ਹੈ ਜੇ ਆਓ ਮੇਰਾ ਵੀਰ ਐੱਜੇ ਹੁਣ ਜਿਹੜੇ ਸਾਡੇ ਨੌਜਵਾਨ ਅੱチェ ਬੈਠੇ ਆਡੇ ਪਿੰਗੜ ਜਾਂ ਸਾਡੇ 32 ਤੋਂ 40-45 ਸਾਲ ਤੋਂ ਜਿਹੜਾ ਜਵਾਨ ਬੰਦੇ ਉਹਦੇ ਲਈ ਵੀ ਅਸੀਂ ਵੱਧ ਤੋਂ ਵੱਧ ਇਕੱਠੇ ਹੁੰਦੇ ਜਾਂਦੇ ਹਾਂ ਜਿੰਦ